ਆ ਦੇ ਦੁੱਧ ਜੁੱਤੀ ਤੇ ਆ ਦੇਖ, ਆ ਦੇ ਦੁੱਧ ਦੇਖ।
ਬੱਕਰਾ ਚੋਈ ਜਾਂਦਾ ਸਦੀਕ ਚਾਚਾ,
ਤੁਸੀਂ ਕਹਿੰਦੇ ਆਉਂਦਾ ਨਹੀਂ।
ਬੱਕਰਾ ਚੋਈ ਜਾਂਦਾ। ਚਾਚਾ ਕੀ ਕਰੀ ਜਾਂਦਾ ਇਹ? ਕੀ ਮੁੱਲ ਕਰਦੇ ਹੋ ਬੱਕਰੀਆਂ ਦਾ ਫਿਰ?
ਮੁੱਲ ਵੀਰੇ 55,000 ਹੀ ਕਰਦੇ ਆ।
55,000 ਹੀ।
ਹੁਣ ਜਦੋਂ ਇਹੀ ਜਿਹੀਆਂ ਬੱਕਰੀਆਂ ਜੀ ਇਹੋ ਜਿਹੇ ਬੋਕਾਂ ਤੋਂ ਕ੍ਰਾਸ ਹੋਣਗੀਆਂ, ਕਿਵੇਂ ਨਹੀਂ ਬੱਚੇ ਪੈਦਾ ਕਰਨਗੀਆਂ ਬਾਈ।
ਬਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਥੇ ਖੜਿਆਂਗੇ?
ਮੁੱਲਾਪੁਰ ਮੰਡੀ 'ਚ।
ਸ਼ਨੀਵਾਰ ਨੂੰ ਲਾ ਦਿਆ। ਸ਼ਨੀਵਾਰ ਵਾਲੀ ਮੰਡੀ ਮੁੱਲਾਪੁਰ ਖੜਿਆਂਗੇ ਬਾਈ। ਦੱਸ ਦਈਏ ਲੰਗਰ ਚਾਹ ਪਾਣੀ ਦਾ ਫੁੱਲ ਪ੍ਰਬੰਧ ਹੁੰਦਾ। ਚਲੋ ਹੁਣ ਠੰਡ ਦੇ ਵਿੱਚ ਆਪਾਂ ਤੁਹਾਨੂੰ ਅੱਜ ਕਾਲੀਆਂ ਬੱਕਰੀਆਂ ਦਿਖਾਉਂਦੇ ਆ, ਤੁਹਾਨੂੰ ਰੰਗਦਾਰ ਬੱਕਰੀਆਂ ਦਿਖਾਉਂਦੇ ਆ।
ਡੱਬੀਆਂ ਆ ਜਾ।
ਦਿਖਾ ਚਾਚਾ ਫੜ ਕੇ, ਚੱਲ ਰੰਗਦਾਰ ਬੱਕਰੀਆਂ ਦਿਖਾਉਂਦੇ ਆ ਭਾਈ ਤੁਹਾਨੂੰ ਅੱਜ ਅਸੀਂ।
ਆ ਦੇਖ,
ਪੁੱਛੀ ਬਾਈ ਨੂੰ ਕੀ ਕਹਿੰਦਾਗਾ। ਬਾਈ ਕੀ ਮੁੱਲ ਕਰਿਆ?
ਪਹਿਲਾਂ ਬੱਕਰੀ ਕੁਆਲਿਟੀ ਦੇਖ।
ਕੁਆਲਿਟੀ ਬਹੁਤ ਸੋਹਣੀ ਹੈਗੀ।
ਹਾਂ ਬਾਈ, ਕੀ ਮੁੱਲ ਕੀ ਕਰਾ ਬਾਈ ਦਾ?
ਮੁੱਲ 55,000। ਬੱਕਰੀ ਵੀ ਭਾਰੀ ਹੈ। ਕੱਦ ਵਿੱਡ ਹੋਊਗਾ, ਤੂੰ ਦੱਸ ਚਾਚਾ ਕਿੰਨਾ ਹੋਊ?
ਹੈਲੋ, ਠੀਕ ਆ ਰਿਕੂ, ਵਧੀਆ,
ਚੱਲ ਥੋੜੀ ਘਟਦੀ ਹੈ।
ਠੀਕ ਠਾਕ, ਵਧੀਆ।
ਹਾਂ 40 ਤੋਂ ਤਾਂ ਪੂਰੀ ਘਟਦੀ ਆ, 2-3 ਇੰਚ ਵਧੀਆ ਘਟਦੀ।
ਇਹਦਾ ਯਾਰ ਹੋਊਗਾ ਸਾਰਾ
35-37 ਇੰਚ ਹੋਊ, 35,
ਕਿੰਨੇ ਕੁ ਪੈਸੇ ਲਾਉਣੇ ਨੇ?
35 37 ਹੱਦ।
5 ਇੰਚ ਘਟਦੀ ਆ। ਉਹ ਠੀਕ ਹੈਗੀ, ਭਾਰੀ ਹੈਗੀ ਹੈ ਨਾ।
ਬੱਕਰੀ ਲੋਟ ਆ, ਕਹੂੰ ਸੁਨੱਖੀ ਵੀ ਹੈ।
55,000। ਬੱਕਰੀ ਸੁਨੱਖੀ ਹੈਗੀ। ਮੁੱਲ ਚਲੋ ਬਾਈ ਨੇ ਜਿਹੋ ਜਿਹਾ ਕਰ ਲਿਆ।
ਮੁੱਲ ਵੀ ਪੂਰਾ ਫੁੱਲ ਹੈ।
ਦੰਦਾਂ ਦੀ ਕਿਵੇਂ ਆ ਬਾਈ?
ਕਿਹਨੇ ਲੈਣੀ ਆ?
ਹੈਗੀ।
ਹੂੰ।
ਚੱਲ ਆਇਆ ਚੱਲੀਏ ਹੁਣ ਹੋਰ ਦਿਖਾਉਣਾਂਗੇ ਡੱਬੀ ਬੱਕਰੀ।
ਹਾਂ, ਮੈਂ ਤੈਨੂੰ ਹੁਣ ਤੈਨੂੰ ਫੋਨ ਲਾ ਲੂੰ ਮੈਂ, ਠੀਕ ਆ।
ਅੱਜ ਤੁਹਾਨੂੰ ਡੱਬੀਆਂ ਬੱਕਰੀਆਂ ਹੀ ਦਿਖਾਉਣਾਂਗੇ, ਠੀਕ ਹੈ। ਬੱਕਰਾ ਮਿਲ ਗਿਆ ਡੱਬਾ ਤਾਂ ਉਹ ਵੀ ਦਿਖਾ ਦਾਂਗੇ। ਆ ਵੀ ਫੜ ਫੜ ਬੱਕਰਾ ਲੈ, ਇਹ ਡੱਬਾ ਬੱਕਰਾ ਦਿਖਾ ਦਨੇ ਬਾਈ ਤੁਹਾਨੂੰ।
ਕੰਨ ਦੇਖਣਾ ਚੌੜੇ ਨੇ।
ਕੰਨ ਬਹੁਤ ਚੌੜੇ ਨੇ। ਕੀ ਮੁੱਲ ਕਰਿਆ ਜੀ ਇਹਦਾ? ਆਹ ਬੰਦਾ ਕਰੂ ਮੁੱਲ।
ਹਾਂ ਜੀ,
ਇਹਦਾ ਮੁੱਲ ਦਾ 1.5 ਲੱਖ।
ਮੁੱਲ ਹੈਗਾ 1.5 ਲੱਖ।
1.5 ਲੱਖ ਰੁਪਏ। ਕੰਨ ਕੁੰਨ ਦੇਖ।
ਤੇਰੇ ਏਡਾ ਕੰਨ ਹੋਊ ਚਾਚਾ?
ਹਾਂ ਹੈਗਾ
ਜਿੱਡਾ ਤੇਰਾ ਕੰਨ ਤੂੰ ਆ ਓਡਾ ਹੈਗਾ ਨਾ ਕੰਨ ਇਹਦਾ।
ਨਾ, ਬੱਕਰਾ ਪੂਰਾ ਸਿਰਾ ਹੈ।
ਸਹੀ ਗੱਲ ਆ। ਦੰਦਾਂ ਦਾ ਕਿਵੇਂ ਆ ਜੀ?
ਇਹ ਛੇ ਦੰਦ ਦਾ ਜੀ,
6 ਦੰਦ ਆ। ਪਿੰਡ ਕਿਹੜਾ ਸੀ ਆਪਣਾ?
ਗੁਣੀ ਕਾ ਜੀ,
ਗੂਣੀ ਕੇ। ਗੂਣੀ ਕੇ ਪਿੰਡ ਸੀਗਾ। ਬੱਕਰੇ ਇਹਨਾਂ ਕੋਲੇ ਵੱਡੇ ਹੀ ਹੁੰਦੇ ਨੇਗੇ ਲਗਭਗ ਬਾਈਆਂ ਕੋਲੇ। ਇਹ ਘਰ ਦਾ ਬੱਚਾ ਹੈਗਾ?
ਘਰ ਦਾ ਹੀ ਹੈ ਜੀ।
ਘਰ ਦਾ ਬੱਚਾ ਹੈਗਾ, ਠੀਕ ਹੈ। ਕੱਦ ਕਿੰਨਾ ਹੋਊਗਾ?
ਕੱਦ ਇਹਦਾ ਜੀ 44 40 ਤੇ ਜਾ
ਹਾਂ, ਵਜਨ ਕੁਇੰਟਲ ਤੋਂ ਬਾਹਰ ਹੀ ਹੋਊਗਾ ਨਾ।
ਤੇ ਹੋਊਗਾ।
ਕੁਇੰਟਲ ਤੋਂ ਬਾਹਰ ਹੀ ਹੋਊਗਾ ਬੱਕਰਾ। ਹੁਣ ਬੱਚੇ ਦੁੱਧ ਵੀ ਦਿੰਦਾ?
ਦੁੱਧ ਵੀ ਦਿੰਦਾ, ਦੇਖ ਲਾ। ਹਾਂ ਦੇਖ ਦੇਖ,
ਦੇਖ ਚਾਚਾ ਚੋਕੇ ਓਏ, ਚੋਈ ਚਾਚਾ ਦੇਖੀ ਚੋਕੇ ਬੱਕਰੇ ਦਾ ਦੁੱਧ ਲੈ।
ਧਾਰ ਨਹੀਂ ਆਉਂਦੀ ਹੈਗੀ ਯਾਰ, ਧਾਰ ਤਾਂ ਆਉਂਦੀ ਨਹੀਂ, ਧਾਰ ਨਹੀਂ ਆਉਂਦੀ,
ਧੱਕੇ ਨਾਲ ਯਾਰ, ਧੱਕੇ ਨਾਲ ਚੋਂਦੇ ਹੋ ਬਈ, ਧਾਰ ਨਹੀਂ ਆਉਂਦੀ ਗੀ।
ਚੋਇਆ ਨਹੀਂ ਪਹਿਲਾਂ ਲਾ ਕੇ ਦੇ ਵਿੱਚ ਵੀ, ਫਿਰ ਛੱਡਤਾ ਵੀ ਕਿਤੇ
ਧਾਰ ਆਉਂਦੀ ਨਹੀਂ ਹੈਗੀ।
ਅੱਛਾ ਆਉਂਦਾ ਹੋਊ ਮਾੜਾ ਮੋਟਾ ਤਾਂ।
ਆਉਂਦਾ ਤੀ।
ਭਾਈ ਇਹ ਤਾਂ ਯਾਰ ਕੁਦਰਤ ਨਾਲ ਖਿਲਵਾੜ ਕਰਨ ਵਾਲਾ ਕੰਮ ਹੈ।
ਤਾਂ ਹੀ ਤਾਂ ਕਹਿੰਦਾ ਅਸੀਂ ਹਟ ਕੇ ਚੋਣੋਂ ਕਹੀਦਾ ਕਹੀ ਨੇ
ਇਹ ਕੰਮ ਨਾ ਕਰਿਆ ਕਰੋ।
ਅੱਛਾ
ਵੀ ਇਹ ਨਾ ਕਰਿਆ ਕਰੋ।
ਇਹ ਕੰਮ ਯਾਰ ਤਰਸੇਮ ਆਪਾਂ ਕੋਈ ਵੀ ਆ ਚਾਚਾ ਨਾ
ਆਉਂਦਾ ਓਏ, ਆ ਦੇਖ ਉਰੇ ਆ ਦੇਖ।
ਆਉਂਦਾ ਹੈਗਾ ਦੁੱਧ ਯਾਰ। ਆ ਦੇ ਦੁੱਧ ਜੁੱਤੀ ਤੇ ਆ ਦੇਖ, ਆ ਦੇ ਦੁੱਧ ਦੇਖ।
ਬੱਕਰਾ ਚੋਈ ਜਾਂਦਾ ਸਦੀਕ ਚਾਚਾ।
ਬੱਕਰਾ ਚੋਈ ਜਾਂਦਾ ਚਾਚਾ, ਕੀ ਕਰੀ ਜਾਂਦਾ ਇਹ?
ਓਏ ਆਉਂਦਾ ਤਾਂ ਹੁੰਦਾ ਇਹ।
ਨਹੀਂ ਉਹ ਲੱਭਣੀ ਨਾ ਮੁੰਡਾ, ਮੈਂ ਦੱਬ ਕੇ ਖੜ ਗਿਆ, ਮੈਂ ਭੱਜ ਲਿਆ।
ਥਾਣਾ ਹੈਗਾ ਬੱਕਰੇ ਚੋਣਾ ਚਾਚਾ ਸਦੀਕ। ਇਹ ਪੂੰਛਾਂ ਮਾਰਦਾ ਚਾਚਾ ਬੱਕਰਾ ਵੀ ਆਰਾਮ ਨਾਲ ਖੜਾ ਜਿਵੇਂ ਇਹਨੂੰ ਦਿਖਾਈ।
ਹਾਏ
ਆਹ ਦੇਖੋ ਬਈ, ਲੈ ਦੁੱਧ ਦਿੰਦਾ ਭਾਈ।
ਓਏ ਐ ਤਾਂ ਦੋ ਮੇਮਣੇ ਵੀ ਰਜਾਉਂਦਾ ਇਹ।
ਕਿੰਨਾ ਦੁੱਧ ਦੇ ਦੂ ਚਾਚਾ ਬੱਕਰਾ ਇਹ?
ਗਲਾਸ ਤਾਂ ਭਰ ਦੂ।
ਚਾਚਾ ਗਲਾਸ ਭਰ ਦੂਗਾ, ਪੀ ਲੇਗਾ ਤੂੰ?
ਹਾਂ ਹਾਂ ਪੀਜੀ ਕਿ ਦੁੱਧ ਕੀ ਮਾੜਾ ਹੈ।
ਅੱਛਾ
ਬੋਕ ਦਾ ਤਾਂ ਉਦੋਂ ਵੀ ਗੁਣਾਕਾਰੀ ਹੋਊਗਾ ਤਾਕਤ ਵਾਲਾ।
ਠੀਕ, ਦੁੱਧ ਦੇਣਾ ਬੋਕ ਹੈਗਾ ਇਹ। ਮੁੱਲ 1.5 ਲੱਖ ਕਰਿਆ। ਲੱਗਿਆ ਵੀ ਆ ਜੀ ਕੁਛ?
ਨਹੀਂ, ਹਾਲੇ ਕੁਛ ਨਹੀਂ ਲੱਗਿਆ
ਲੱਗਿਆ ਨੀ ਗਾ? ਠੀਕ ਆ, ਬੱਕਰਾ ਸੋਹਣਾ ਗਾ, ਹੱਡਾਂ ਪੈਰਾਂ ਦਾ ਵੀ ਚੰਗਾ ਗਾ।
ਚਲੋ ਜੀ ਬੱਕਰਾ ਪੂਰਾ ਕੁਆਂਟੀ
ਜਿਹੜੇ ਬੱਚੇ ਨੇ ਉਹਨਾਂ ਦੇ ਵੀ ਥਣ ਆਉਂਦੇ ਨੇ?
ਨਾ, ਉਹਨਾਂ ਦੇ ਨਹੀਂ ਥਾਣਾ।
ਉਹਨਾਂ ਦੇ ਨਹੀਂ ਆਏਗਾ ਥਣ?
ਇਹ ਉਹ ਕੁਦਰਤੀ ਆਇਆ ਨੇ।
ਇਹਦੇ ਇਕੱਲੇ ਦੇ, ਇਹਦੇ ਪਿਓ ਦੇ?
ਚਾਚਾ ਕੁਦਰਤੀ।
ਭਈ ਆਉਣਾ ਵੀਡੀਓ ਬਣਾ ਦੇ ਮਾੜੀ
ਪਿਓ ਦੇ ਵੀ ਨਹੀਂ ਹੈਗੇ। ਠੀਕ ਆ। ਡੱਬੀਆਂ ਬੱਕਰੀਆਂ ਦਿਖਾਉਂਦੇ ਆਂਗੇ ਭਾਈ, ਉਹਨਾਂ ਕੱਢ ਕੇ ਲਿਆ ਚਾਚਾ। ਅੱਜ ਡੱਬੀਆਂ ਬੱਕਰੀਆਂ ਦੀ ਅਸੀਂ ਵੀਡੀਓ ਬਣਾਉਂਦੇ ਆ। ਬੰਨੀ ਹੋਈ ਆ ਚਾਚਾ, ਪੁੱਛ ਮੁੰਡੇ ਨੂੰ ਮੁੱਲ ਕੀ ਕਰਦਾ ਬਾਈ।
ਖੋਲੀ ਮਾੜੀ ਖੋਲੀ।
ਰੰਗ ਸੋਹਣਾ ਹੈ ਰੰਗ।
ਰੰਗ ਪੂਰਾ ਵਧੀਆ।
ਅੱਜ ਤਾਂ ਹੀ ਆਪਾਂ ਰੰਗ ਵਾਲੀਆਂ ਬੱਕਰੀਆਂ ਦਿਖਾਉਂਦੇ ਆਂਗੇ ਵੀ ਰੰਗਦਾਰ ਬੱਕਰੀਆਂ ਸਾਰੀਆਂ ਦਿਖਾਈਏ ਬਾਈਆਂ ਦੀਆਂ।
ਆ ਦੇਖ ਔਰ ਆ
ਕਾਲੀਆਂ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆਂਗੇ। ਮੁੱਲ ਕੀ ਕਰਿਆ ਵੀਰੇ? ਵੇਚਤੀਆਂ?
ਉਹ ਨਹੀਂ, ਉਹ ਐਸਾ ਵੀਡੀਓ ਬਣਾਉਣੀ ਹੈ।
ਚਲੋ ਇਹਦਾ ਵਿਕ ਗਈਆਂ ਮੁੱਲ ਇਹਨਾਂ ਨੇ, ਚਲੋ ਜਿਸ ਭਾਅ ਤੇ ਵੀ ਵੇਚੀਆਂ ਨੇ ਉਹ ਚਲੋ ਚੰਗੀ ਗੱਲ ਆ। ਕਿਹੜੇ ਨੇ ਲੈ ਲੀਆਂ? ਚੱਲ ਭਾਈ ਇਹਦੇ ਲਾ ਮੁੰਡੇ ਦੇ ਲਵੇ ਖੜ ਚਾਚੇ ਦੇ। ਕੀ ਮੁੱਲ ਕਰਦਾ ਬੱਕਰੀਆਂ ਦਾ?
ਇੱਧਰ ਆ ਜਾ।
ਇਹ ਮੁੰਡਾ ਭਾਈ ਮਾਲਕ ਬਣ ਗਿਆ, ਵੱਡੀਆਂ ਬੱਕਰੀਆਂ ਖਰੀਦਦਾ।
ਹਾਂ
ਬਾਬਾ ਜੀ ਕਿਵੇਂ ਮੈਨੂੰ ਨਾਲ ਸੋਨੇ ਜੇ ਖੜੇ ਹੋਗੇ?
ਹਾਂਜੀ ਹਾਂਜੀ ਬਾਈ ਜੀ। ਨਾ ਸੁਣ ਨਹੀਂ ਖੜੇ ਬਾਈ।
ਮਾਂਗਰ ਖੜੋ ਮੜਾ ਆ, ਬੱਕਰੀਆਂ ਤਾਂ ਤੁਸੀਂ ਲਕੋ ਲੀਆਂ। ਠੀਕ ਹੈ, ਕੀ ਮੁੱਲ ਕਰਦੇ ਹੋ ਬੱਕਰੀਆਂ ਦਾ ਫਿਰ?
ਮੁੱਲ ਵੀਰੇ 55,000 ਹੀ ਕਰਦੇ ਆ।
55,000 ਹੀ। ਗੱਬਣਾ
ਗੱਬਣਾ ਨੇ ਵੀਰੇ ਦੋਨੀ, ਆਦਾ ਹਾਜ਼ਰ ਆ ਵੀਰੇ, ਇਹ 3 ਕੁ ਮਹੀਨੇ ਦੀ ਆ।
ਦੰਦਾਂ ਦੀਆਂ ਬਈ
ਆ ਦੰਦਾਂ ਦੀਆਂ ਨਵੀਆਂ ਆਦਾ
ਨਾ ਵੀ
ਅੱਠ ਹੀ ਨੇ, ਅੱਠੇ ਦੰਦਾਂ ਨੇ,
ਭਲੂਣੀ ਸੁੰਦੀ ਆ, 6 ਦੰਦ ਹੋ ਗਈ ਆ। ਹਾਂ ਵੀਰੇ 6 ਹੀ ਆ।
6 ਦੰਦ ਹੈਗੀ। ਤੇ ਆਹ
ਸੀ ਇਹ ਹੈ।
ਮੈਨੂੰ ਲੱਗਦਾ ਬਾਬੇ ਨੇ ਰੰਗ ਕਰਕੇ ਹੀ ਲੈ ਲਿਆ ਵੀ ਰੰਗ ਸੋਹਣਾ ਗਾ।
ਹਾਂ ਰੰਗ ਆ
ਰੰਗ ਸੋਹਣਾ। ਅੱਜ ਰੰਗਦਾਰ ਬੱਕਰੀਆਂ ਦਿਖਾ ਰਹੇ ਸੀਗੇ ਬਾਈ ਤੁਹਾਨੂੰ ਅਸੀਂ ਵੀ ਰੰਗ ਸੋਹਣਾ ਗਾ, ਚੰਗੀ ਗੱਲਬਾਤ ਆ। ਹਲੇ ਲਈਆਂ ਨੇ ਇਹਨਾਂ ਨੇ, ਚਲੋ ਭਾਈ ਇਹਨਾਂ ਨੂੰ ਵੀ ਮੂੰਹ ਮਿੱਠਾ ਇਹਨਾਂ ਦਾ ਹੋਣਾ ਚਾਹੀਦਾ ਨਾ।
ਵਾਧਾ ਕਰਨਾ।
ਸਹੀ ਗੱਲ ਆ। ਗਾਰੰਟੀ ਨਾਲ ਕੱਪਣਾ ਨੇ।
ਗਾਰੰਟੀ। ਹਾਂ ਹਾਂ ਸਾਰੇ ਦੋਨੇ ਸੂਣ ਵਾਲੀਆਂ ਗਾਰੰਟੀ ਦੀਆਂ।
ਆਹ ਤਾਂ ਸੂਣ ਵਾਲੀ ਇੱਕ ਤਾਂ ਦੋਨੇ ਸੂਣ ਵਾਲੀਆਂ ਨੇ। ਰੰਗ ਬਹੁਤ ਸੋਹਣਾ ਗਾ। ਕੱਦ ਹੋਊਗਾ ਨਾ 35 36 36 36 ਇੰਚ ਹੋਊਗਾ ਨਾ।
36 36 ਹੋ
ਸੂਆ ਕਿੰਨਾ ਹੋਊਗਾ ਬਾਬੇ?
ਸੂਆ ਦਾ ਭਲੂਣੀ ਹੁੰਦੀ ਆ ਵੀਰੇ।
ਭਲੂਣ ਕਿਹੜੀ?
ਹਾਂ ਆਹ ਦੂਜਾ, ਹਾਂ ਆਹ ਦੂਜਾ ਸੂਆ।
ਆਹ ਤਾਂ ਭਲੂਣ ਹੀ ਸੁੰਦੀ ਹੈ ਨਾ, ਆਹ ਦੂਜਾ ਸੂਗੀ। ਠੀਕ ਹੈ, ਚੰਗਾ ਜੀ, ਓਕੇ। ਆ ਜਾਓ ਬਾਈ, ਹੋਰ ਲੱਭਦੇ ਆ ਇੱਕ ਅੱਧੀ ਡੱਬੀ ਬੱਕਰੀ
ਇੱਧਰ ਦੇਖੋ ਪੂਰੀ ਦਿਖਾ ਦੇ ਕਿਸੇ ਨੂੰ।
ਦਿਖਾ ਦੇ। ਚੱਲ ਵੱਡੀ ਦਿਖਾ ਦੇ ਜਿਹੜੀ ਦਾ ਤੈਂ ਸੌਦਾ ਕਰਾਇਆ। ਇਹ ਚਾਚੇ ਜਿੱਡੀ ਬੱਕਰੀ ਦਿਖਾਉਣਾ ਭਾਈ, ਜਿੱਡਾ ਚਾਚਾ ਓਡੀ ਬੱਕਰੀ।
ਇਹ ਲਈ ਸੀ ਆਪਾਂ 40 ਤੇ 1 ਦੀ।
ਆਇਓ, ਉਹ ਆ ਗਿਆ ਸਰਦਾਰ। ਹਾਂ।
ਠੀਕ ਹੈ।
ਕਿਉਂ ਜਿਹੜੇ
ਡੱਬੀ ਦੇ ਵਿੱਚ ਚਲੋ ਡੱਬੀ ਦਿਖਾਉਂਦੇ ਦਿਖਾਉਂਦੇ ਅੱਜ ਅਸੀਂ ਤੁਹਾਨੂੰ ਅੱਜ ਆਹ ਦੂਜੀ ਦਿਖਾਉਣ ਲੱਗੇ।
ਤਰਸੇਮ, ਜਿਹੜੀ ਸਦੀਕ ਨੂੰ ਰੋਟੀ ਦਿੱਤੀ ਆ 40 ਤੇ 1 ਦੀ ਕਿਉਂ ਪੈ ਗਈ?
ਹਾਂ, ਹਾਲੇ ਤਾਂ ਹੋਰ ਪਊਗੀ, ਇਹ 45 ਚ ਪੈ ਜਾਊਗੀ ਘਰੇ ਜਾਂਦੀ ਜਾਂਦੀ।
ਉਹ ਫੇਰ ਫੇਰ ਹਾਂ
ਸਹੀ ਗੱਲ ਆ।
ਕਰਮ ਵਾਲੀ ਜਾਂਦੀ ਰਹੀ ਯਾਰ।
ਹੁਣ ਦੱਸ ਬਈ ਇਹਦੇ ਬਾਰੇ ਕੀ ਮੁੱਲ ਕਰਦਾ ਹੁਣ ਤੂੰ?
ਬਾਈ ਤਰਸੇਮ, ਇਹ ਆਪਾਂ ਵੇਚਦੇ ਨਹੀਂ ਹੈਗੇ, ਆਪਾਂ ਪਹਿਲਾਂ ਵੀ ਦੱਸਿਆ ਦੀ ਵੀਡੀਓ ਦੇ ਵਿੱਚ।
ਜਮੀ ਨਹੀਂ ਵੇਚਣੀ?
ਨਾ ਨਾ ਬਾਈ, ਵੇਚਣੀ ਨਹੀਂ ਹੈਗੀ ਤਰਸੇਮ ਇਹ। ਇਹ ਆਪਾਂ ਐ ਕਹਿੰਦੇ ਆ ਵੀ ਇਹੀ ਜਿਹੀਆਂ ਵੱਡੇ ਫਰੇਮ ਦੀਆਂ ਬੱਕਰੀਆਂ ਜਿਹੜੇ ਵੀ ਬੰਦੇ ਕੋਲੇ ਹੈਗੀਆਂ ਨੇ, ਮੈਂ ਨਹੀਂ ਕਹਿੰਦਾ ਵੀ ਮੇਰੇ ਕੋਲ ਹੀ ਇਹੋ ਜਿਹਾ, ਕਿਸੇ ਕੋਲੇ ਵੀ ਨੇ।
ਹਾਂ ਹਾਂ,
ਇਹੀ ਜਿਹੀਆਂ ਵੱਡੇ ਫਰੇਮ ਦੀਆਂ ਬੱਕਰੀਆਂ ਜੇ ਆਪਣੇ, ਮੈਂ ਹਰੇਕ ਵੀਡੀਓ ਦੇ ਵਿੱਚ ਇੱਕੋ ਹੀ ਗੱਲ ਕਰਦਾ ਹੁੰਦਾ ਵੀ ਇਹਨਾਂ ਨੂੰ ਆਪਾਂ ਸਾਂਭ ਲਓ ਜਿੰਨਾ ਟਾਈਮ ਆਪਣੇ ਤੋਂ ਸਾਂਭੀਆਂ ਜਾਂਦੀਆਂ ਨੇ, ਇਹਨਾਂ ਤੋਂ ਬੱਚੇ ਲੈ ਲਓ ਬਾਈ।
ਚਾਚੇ ਲੈ ਵੀ ਖੜ ਜਾ, ਮਾਈਕ ਲੱਗਾ। ਹੂੰ ਹੂੰ
ਕਿਉਂ ਆਪਣੇ ਕੋਲੇ ਬੱਚੇ ਬੋਕ ਹੈਗੇ ਨੇ ਬਾਈ ਚੈਂਪੀਅਨ, ਤੁਹਾਨੂੰ ਵੀ ਪਤਾ ਹੀ ਆ ਵੀ ਮੇਲਿਆਂ ਦੇ ਵਿੱਚ ਆਪਣੇ ਬੱਚੇ ਜਿੱਤੇ ਹੋਏ ਨੇ, ਚੈਂਪੀਅਨ ਬੱਚੇ ਹੈਗੇ ਨੇ ਆਪਣੇ ਕੋਲੇ।
ਹੂੰ ਹਾਂ।
ਅਹੀ ਜਿਹੀਆਂ ਵੱਡੇ ਫਰੇਮ ਦੀਆਂ ਬੱਕਰੀਆਂ ਤਰਸੇਮ, ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਸਾਲ 6 ਮਹੀਨਿਆਂ ਦੀ ਗੇਮ ਰਹਿ ਗਈ ਬਸ, ਉਹ ਤਾਂ ਹੁਣ ਗਈਆਂ ਕਹਾਣੀਆਂ ਖਤਮ।
ਹੂੰ
ਇਹੋ ਜਿਹੀਆਂ ਵੱਡੇ ਫਰੇਮ ਦੀਆਂ ਬੱਕਰੀਆਂ ਬਾਈ ਮਹਾਰਾਸ਼ਟਰ, ਪੂਨਾ, ਕਲਕੱਤਾ ਸਭ ਢੋਤੀਆਂ
ਹੂੰ ਮੁੱਕ ਜਾਣਗੀਆਂ।
ਬਾਈ, ਗਈਆਂ ਬਾਈ, ਮੁੱਕ ਕੀ ਜਾਣਗੀਆਂ, ਗਈਆਂ
ਗਈਆਂ ਸਾਰੀ ਮੰਡੀ 'ਚ ਬੱਕਰੀ ਇਹੀ ਤੀ।
ਅੱਛਾ, ਪਹਿਲਾਂ ਹੁੰਦੀਆਂ ਸੀ ਚਾਚਾ ਤੇ।
ਹਾਂ ਬਈ, ਪਹਿਲਾਂ ਹੋਈ ਹੁੰਦੀਆਂ,
ਬਾਈ। ਇਦੋਂ ਪਹਿਲਾਂ ਤਾਂ ਹੈਗੀਆਂ ਦੇ ਬਾਈ ਤਰਸੇਮ,
ਇਹ ਉੱਚੇ ਵੀ ਹੈਗੇ ਤੇ ਬੱਕਰੀਆਂ।
ਹਾਂ।
ਤੁਸੀਂ ਹੁਣ ਲਾ ਸਕਦੇ ਹੋ ਹਿਸਾਬ ਵੀ ਕੀ ਰਹਿ ਗਿਆ। ਬੱਕਰੀਆਂ ਤਾਂ ਇੱਥੇ ਆਈ ਹੋਈ ਆ ਹਜ਼ਾਰਾਂ ਦੇ ਹਿਸਾਬ ਤੇ।
ਇਹ ਬੱਕੇ ਉੱਤੇ ਸਾਨੂੰ ਤੜਕੇ ਦੇ ਫਿਰਦੇ ਆ ਬੱਕੀ ਤੇ ਗੇੜੇ
ਹੂੰ
ਠੀਕ ਹੈ,
ਦਿੰਦੇ,
ਕਿੰਨੇ ਗੇੜੇ ਦਿੱਤੇ?
ਪੰਜ ਗੇੜੇ ਦੇ ਕੇ ਆਏ ਬੱਕੀ ਤੇ।
ਠੀਕ ਹੈ।
ਹਾਂ ਬੰਦਾ
ਗੇੜਾ ਰਸ ਆ ਗਿਆ।
ਹਾਂ, ਇਹਦਾ ਵੀ ਰਸ ਆਇਆ, ਮੇਰਾ ਵੀ ਰਸ ਆਇਆ।
ਹਾਂ,
ਗਾਹੋ ਬੰਦੇ ਨੇ ਜਿਹਨੇ ਵੇਚੀ ਉਹ ਵੀ ਰਸ ਆ ਗਿਆ।
ਉਹਦਾ ਵੀ ਰਸ ਆ ਗਿਆ।
ਉਹਦਾ ਵੀ ਰਸ ਆ ਗਿਆ
ਚੱਲ ਵਿਚਾਰਾ ਗਰੀਬ ਬੰਦਾ ਵੀ ਵਧੀਆ ਪਈ ਵੀ ਬੱਕਰੀ ਵਿਕੀ ਹੈ, ਦੋ ਪੈਸੇ
ਹੂੰ
ਪਾਣੀ ਪਿਆ।
ਵਿਚਾਰਾ ਆਪਦੇ ਕਰਜ਼ ਮਾਰ ਲੂ ਕੋਈ।
ਹਾਂ, ਕਿਸਮਤ ਹੈ।
ਹੁਣ ਇਹ ਆਹ ਦੇਖੋ ਜੀ, ਇੱਕ ਮਿੰਟ ਚਾਚਾ ਫੜੀ ਆਹ ਜੀ।
ਹੂੰ ਹੂੰ
ਹੁਣ ਇਹ ਬੱਚਾ ਜੀ ਚਾਰ ਦੰਦ ਆ,
ਮਜ਼ਾਕ ਕਰੀ ਜਾਂਦਾ ਬਈ ਯਾਰ।
ਚਾਰ ਦੰਦ ਤੋਂ ਬਾਈ ਹੁਣ ਇਹਨੇ 6 ਦੇ ਚੱਕੇ ਨੇ। ਦੇਖੋ ਤਰਸੇਮ ਜੀ, ਆਹ ਦੇਖੋ ਕੰਨੀਆਂ ਹਜੇ, ਆਹ ਦੇਖੋ ਚਾਰ ਵਾਲੇ।
ਅੱਛਾ, ਠੀਕ ਹੈ। ਯਾਨੀ ਕਿ ਸੇਮ ਹੋਣ ਲੱਗ, 6 ਲੱਗ ਗਿਆ, 6 ਦੇ ਲੱਗ।
ਹਾਂ ਹਜੇ ਲੱਗਿਆ ਨਹੀਂ ਜੀ, ਹਜੇ ਤਾਂ ਖੜੇ ਨੇ।
ਹਾਂ, ਓਕੇ ਓਕੇ,
ਹਾਂ ਹਜੇ ਤਾਂ ਕੱਚੀਆਂ ਉੱਕਣੀ ਕੰਨੀਆਂ ਖੜੀਆਂ ਨੇ। ਆਹ ਦੇਖ ਲਓ, ਆਹ ਦੇ ਇੱਧਰ ਵੀ ਚੈੱਕ ਕਰ ਲਓ।
ਠੀਕ ਹੈ, ਓਕੇ।
ਹੈਂ
ਕੀ ਮੁੱਲ ਕਰਦਾ?
ਹੁਣ ਮੁੱਲ ਵਾਲੀ ਗੱਲ ਚਲੋ ਆਪਾਂ ਦੱਸਦੇ ਹਾਂ ਤਰਸੇਮ ਜੀ। ਹੁਣ ਇਹ ਬੋਕ ਨੇਗੇ, ਚੱਲ ਆਪਣੇ ਕੋਲੇ ਵੱਡਾ ਇਦੋਂ ਵੀ ਵੱਡੇ ਵੱਡੇ ਬੋਕ ਨੇਗੇ।
ਹੂੰ ਹੂੰ
ਹੈਂ ਆਪਣੇ ਕੋਲੇ ਵੱਡਾ ਬੋਕ ਆ, ਇਦੋਂ ਵੀ ਵੱਡਾ ਗਾ, ਇੱਕ ਦੂਜਾ ਗਾ, ਉਹ ਇਹਦੇ ਨਾਲੋਂ ਵੀ ਉਹਦੇ ਨਾਲੋਂ ਵੀ ਵੱਡਾ ਗਾ।
ਹੂੰ
ਚਾਚਾ ਉਹ ਬੱਕਰੀ ਲਈ ਫੜ ਕੇ।
ਫਿਰ ਤਾਂ ਬੋਕਾਂ ਵਾਲੇ ਸਰਦਾਰ ਕਹੀਏ।
ਹਾਂ ਜੀ ਹਾਂ, ਬੋਕਾਂ ਵਾਲੇ ਸਰਦਾਰ ਜੀ, ਆਪਣਾ ਬੱਚਿਆਂ ਦੇ ਉੱਤੇ ਜ਼ਿਆਦਾ ਫੋਕਸ ਆ ਜੀ।
ਅੱਛਾ,
ਜਿਹੜੇ ਇੱਧਰ ਆਇਆ ਚਾਚਾ, ਇੱਧਰ ਆ ਇਹ, ਹਾਂ ਐ ਨੂੰ ਮੂੰਹ ਕਰ ਲਓ ਇਹਦਾ।
ਹੁਣ ਐਂ ਚੈੱਕ ਕਰੋ ਤਰਸੇਮ ਜੀ ਵੀ ਇਹੀ ਜਿਹੀਆਂ ਬੱਕਰੀਆਂ ਜਦੋਂ ਇਹੋ ਜਿਹੇ ਬੋਕਾਂ ਕੋਲੇ, ਹੁਣ ਜਦੋਂ ਇਹੀ ਜਿਹੀਆਂ ਬੱਕਰੀਆਂ ਜੀ ਇਹੋ ਜਿਹੇ ਬੋਕਾਂ ਤੋਂ ਕ੍ਰਾਸ ਹੋਣਗੀਆਂ, ਕਿਵੇਂ ਨਹੀਂ ਬੱਚੇ ਪੈਦਾ ਕਰਨਗੀਆਂ ਬਾਈ।
ਹੂੰ
ਆਹ ਚੀਜ਼ ਚੈੱਕ ਕਰੋ ਬੱਚੇ ਦੀ,
ਚੱਲ
ਚੱਲ ਹਜੇ ਚਾਰ ਦੰਦ ਆ ਜੀ।
ਹੂੰ।
ਆਹ ਚੀਜ਼ ਚੈੱਕ ਕਰ ਲਓ, ਆਹ ਸਿੰਗ ਦੇਖ ਲਓ, ਆਹ ਲੈ
ਕਰਨਾ ਨੱਕ
ਲੈ।
ਅੱਜ ਮੁੱਲ ਕਿਆ ਕਰਿਆ ਫਿਰ, ਕਿਆ ਲੱਗਿਆ?
ਇਹ ਲੱਗਾ।
ਮੁੱਲ ਤਾਂ ਬਾਈ ਇਹਦਾ ਹਜੇ ਅਸੀਂ ਨੇ ਕਰਿਆ ਨਹੀਂ ਸੀ, ਮੈਂ ਮੁੱਲ ਕਰਿਆ ਸੀ ਲੱਖ ਰੁਪਈਆ ਦਾ।
ਹਾਂ
ਠੀਕ ਆ, ਇਹਦੇ 60,000 ਰੁਪਈਆ ਲੱਗ ਗਿਆ ਸੀ ਬਾਈ।
ਇਹਨੇ ਬੱਕਰਾ ਵੇਚਣਾ ਨਹੀਂ ਹੈਗਾ ਯਾਰ।
ਇਹ ਵੇਚਣਾ ਨਹੀਂ ਤੀ ਬਾਈ ਇਹ।
ਅੱਛਾ,
ਤਾਂ ਤਾਂ ਮੁੱਲ ਬਾਹਲਾ ਕਰੀ ਜਾਂਦਾ ਇਹ।
ਹਾਂ, ਬਾਲੇ ਵਾਲੀ ਗੱਲ ਨਹੀਂ ਤੀ ਬਾਈ ਇਹ, ਆਪਾਂ ਨੇ ਚਾਹੇ ਕੁਛ ਵੀ ਤੀ ਆਪਾਂ ਵੇਚਣੀ ਨਹੀਂ ਤੀ ਬੱਕਰਾ ਇਹ।
ਹਾਂ
ਆਪਾਂ ਇਹਦੇ ਸਿੰਗ ਸੈੱਟ ਕਰਾਉਣ ਵਾਸਤੇ ਲੈ ਕੇ ਆਏ ਸੀ ਵੀ ਕੋਈ ਸਿੰਗਾਂ ਵਾਲਾ ਚੱਲ ਆਊਗਾ ਉਰੇ ਭੈਣ ਭਾਈ।
ਠੀਕ ਹੈ। ਹੁਣ ਹਾਈਟ ਕਿੰਨੀ ਦੱਸੀ ਆਪਾਂ?
ਹਾਈਟ ਬਾਈ ਇਹ ਤਰਸੇਮ 40 ਦੇ ਘਰਾਂ ਤੋਂ ਬਾਹਰ ਆ ਬਾਈ।
40 ਤੋਂ ਤਾਂ ਖਾਸੀ ਬਾਹਰ ਹੈਗੀ।
ਹਾਂ ਦੇਖੋ,
ਤੇ ਮੈਕਸਿਮਮ ਕੀ ਲੱਗਦਾ ਵੀ ਕਿੰਨੀ ਕੁ?
ਇਹ ਆਹ ਚੈੱਕ ਕਰ ਲਓ ਜੀ, ਮੇਰੇ ਲੱਕ ਤੋਂ ਤਾਹਾਂ ਜਾ ਰਿਹਾ ਇਹ 45, 44, 45, 43 ਇੱਥੇ ਘੁੰਮੂਗਾ ਇਹ। 43 ਦੇ ਆਸ-ਪਾਸ, 43 ਤੋਂ ਪਲੱਸ ਹੋਊਗਾ ਜੀ, 44 ਤੋਂ ਘੱਟ ਹੋ ਸਕਦਾ ਜੀ।
ਮੈਂ ਕਹਿੰਦਾ ਯਾਰ ਵੱਧ ਘੁੰਮਣਾ ਚਾਹੀਦਾ ਬਾਈ,
ਆਪਾਂ ਨੇ ਕਦੇ ਫੀਤਾ ਲਾਇਆ ਨਹੀਂ ਬਾਈ।
41 ਤੋਂ ਉੱਪਰ ਤਾਂ ਹੋਣੀ ਹੈ, 41 ਤੋਂ ਉੱਪਰ ਤਾਂ ਹੋਣੀ ਹੈਗਾ।
ਹਾਂ ਉਹੀ ਕਹਿਣਾ, ਹਜੇ ਤਾਂ ਜਾਊਗਾ ਜੀ, ਹਜੇ ਤਾਂ ਜਾਣਾ ਬੱਚੇ ਨੇ, ਹਜੇ ਤਾਂ ਬਹੁਤ ਕੁਝ ਬਣਨਾ, ਹਜੇ ਤਾਂ ਚਾਰ ਦੰਦ ਤੋਂ ਛੇ ਦੰਦ।
ਹੂੰ ਸਹੀ ਆ। ਵਜਨ ਵਜਨ
ਵਜਨ ਚਾਚਾ ਕਿੰਨਾ ਕੁ ਹੋਊਗਾ?
ਕੋਈ ਮੈਂ ਤੱਕ ਨਹੀਂ ਜੀ ਮੈਨੂੰ।
75 80 ਹੋਊ।
80 ਦੇ ਨੇੜੇ ਤੇੜੇ ਤਾਂ ਆਰਾਮ ਨਾਲ ਹੀ ਆ ਜੀ।
ਥੋੜਾ ਜਿਹਾ ਗੱਲ ਕਰਾਇਆ ਵੀ ਥੋੜਾ ਲੱਛ ਲੱਛ ਬਣਾ ਕੇ ਦਿਖਾਉਣਾ
ਹੂੰ
80 ਦੇ ਨਾ, ਕਿਉਂ ਹੁਣ ਸਿਆਲ ਆ ਨਾ ਬਾਈ, ਹੁਣ ਹਰੇਕ ਪਸ਼ੂ ਇਹ ਤੁਹਾਨੂੰ ਪਤਾ ਸਿਆਲ ਦੇ ਵਿੱਚ ਆ ਕੇ ਲਿੱਸੇ ਪੈ ਜਾਂਦੇ ਨੇ, ਇਹਦੇ ਕਰਕੇ ਵੀ ਹਜੇ ਆਇਆਗਾ ਵੀ ਮੈਂ ਇੱਕੋ ਅਪੀਲ ਕਰਦਾ ਹੁੰਦਾ ਬੰਦਿਆਂ ਨੂੰ ਵੀ ਵਧੀਆ ਕਰ ਲਓ ਕੰਮ, ਘੱਟ ਕਰ ਲਓ।
ਹੂੰ ਹੂੰ ਹੂੰ।
ਜੇ 20 ਬੱਕਰੀਆਂ ਲੈਣੀਆਂ 10 ਲੈ ਲਓ, ਲੈ ਵਧੀਆ ਲਓ ਬਸ।
ਚੰਗੀ ਗੱਲ ਆ।
ਹਾਂ, ਹੋਰ ਕੋਈ ਆਪਣੀ ਉਹ ਨਹੀਂ ਤਰਸੇਮ ਜੀ, ਵਧੀਆ ਬੱਚੇ।
ਲੈ ਵੀ ਅੱਜ ਤੁਹਾਨੂੰ ਬਾਈ ਦੇ ਇਹਦੇ ਦੋ ਜਾਨਵਰ ਦਿਖਾਏ ਨੇ ਤੇ ਦੋਵੇਂ ਪੂਰੇ ਵਧੀਆ।
ਹਾਂ
ਉਹ ਬੱਕਰੀ ਬਾਈ ਨੇ ਪੂਰੇ ਛਾਂਟ ਕੇ ਲਈ, ਰੁਪਈਏ ਫੁੱਲ ਲਾ ਕੇ ਲਈ ਆ ਤੇ ਬੱਕਰਾ ਵੀ ਪੂਰਾ ਵਧੀਆ ਹੈਗਾ ਨਾ।
ਹਾਂ,
ਠੀਕ ਹੈ, ਚੰਗਾ ਬਾਈ ਭਲਵਾਨ ਸਿੰਘ, ਉਹ ਸਤਿ ਸ਼੍ਰੀ ਅਕਾਲ ਬਾਈ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।